ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ।
ਕੀ ਹਾਲ ਜੀ?
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਗੱਭਣ ਆ ਤੇ 3 ਸੂਏ ਸਵਾਏ ਨਗ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ।
ਮੋਬਾਈਲ ਨੰਬਰ ਜੀ?
8872218319।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਕੋਈ ਤੀਜਾ ਸਮਝ ਲੈ, ਕੋਈ ਚੌਥਾ ਸਮਝ ਲੈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ।
ਬੱਚਾ ਕੀ ਹੈ ਜੀ?
ਮਗਰ ਕੱਟਾ ਹੀ ਉਹ ਕਾਲਾ ਬੈਠਾ।
ਜਿਹੜਾ ਬੈਠਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਬੱਚਾ ਮਗਰ ਕੱਟਾ ਆ ਜਾਂਦਾ ਜੀ।
ਹਾਂ।
ਤੇ ਜੇਰ ਦੀ ਡਨ ਆ ਜੀ?
ਜੇਰ ਦੀ ਡਨ ਆ ਜੀ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 12-13 ਕਿਲੋ।
ਜੋਕ ਕੇ ਦੇ ਦਾਂਗੇ ਜੀ?
ਬੇਚਿੰਤ ਹੋ ਗਿਆ ਜੀ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ, ਭੂਰ ਛੱਟੇ ਦੀ ਗਾਰੰਟੀ ਆਪਣੀ।
ਤੋਰ ਕੇ ਦਿਖਾ ਦੀ ਵੀਰੇ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, 1:13 ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਚੰਗੀ ਹੈ ਜੀ।
ਆਹ ਤਾਂ
ਸੂਆ ਜਿਹੜਾ ਮਰਜ਼ੀ ਮੰਨ ਲਓ, 10 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ ਜੀ। 12 ਤੋਂ 13 ਕਿਲੋ ਨੈਟ ਦੁੱਧ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੀ ਡਨ ਹੋਊ, ਠੰਡੀ ਸੀਲ ਆ ਬਾਈ ਪੂਰੀ?
ਬਾਈ ਭੂਰ ਛੱਟੇ ਜਿਵੇਂ ਮਰਜ਼ੀ ਬੇਚਿੰਤ ਹੋ ਕੇ ਲੈ ਕੇ ਜਾਓ।
ਠੀਕ ਆ ਬਾਈ, ਤੇ ਡਿਮਾਂਡ ਵੀਰੇ ਜਾਇਜ਼ ਜੀ ਇਹਦੀ ਜਮਾ?
ਇਹਦਾ 82,000 ਤੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ 82,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਤੇ 12 ਕਿਲੋ ਦੁੱਧ ਬਾਈ ਦੇ ਘਰੋਂ ਜੋਖ ਕੇ ਲੈ ਜਾਓ ਜੀ। ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਆਹ ਵੀਰ ਜੀ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਇਹਨੂੰ ਵੀ ਕਰੀਬ ਕੋਈ ਹਫ਼ਤਾ ਹੋ ਗਿਆ, ਮਗਰ ਕੱਟਾ।
ਬੱਚਾ ਮਗਰ ਕੱਟਾ ਆ ਜਾਂਦਾ ਜੀ।
ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹਦੇ ਥੱਲੇ 9-10 ਕਿਲੋ ਖੁੱਲਾ ਡੁੱਲਾ ਹੋਵੇਗਾ।
ਠੀਕ ਆ, ਇਹ ਵੀ ਥਣਾਂ ਦੀ ਡਨ ਆ ਜੀ।
ਥਣਾਂ ਦੀ ਓਕੇ, ਬੇਮਲੂਮਾ ਥਣ ਭਾਰਾ ਵਿਖਾਉਂਦੀ ਏ, ਕੋਈ ਇੱਕ ਧਾਰ ਦਾ ਨਹੀਂ ਫਰਕ।
ਠੀਕ ਆ, ਦੁੱਧ ਸਹੀ ਹੈ ਜੀ।
ਦੁੱਧ ਸਹੀ ਆਈ, ਕਿਉਂ ਕਈ ਵਾਰੀ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ।
ਦੱਸਿਆ ਚੰਗਾ ਹੁੰਦਾ ਜੀ।
ਹਾਂਜੀ।
ਆਪਾਂ ਦਿਖਾ ਦਿੰਨੇ ਆ ਜੀ। ਥਣ ਇੱਕ ਥੋੜਾ ਜਿਹਾ ਭਾਰਾ ਦਿਖਾਉਂਦੀ ਆ ਜੀ, ਪਰ ਬਾਈ ਕਹਿੰਦਾ ਧਾਰਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ ਜੀ। ਇੱਕ ਵੀ ਧਾਰ ਵੱਧ ਘੱਟ ਨਹੀਂ ਹੁੰਦੀ ਜੀ। ਬਾਕੀ 9 ਤੋਂ 10 ਕਿਲੋ ਨੈਟ ਦੁੱਧ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਥਣ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, ਬਾਕੀ ਤੁਹਾਨੂੰ ਦਿਖਦਾ ਹੀ ਹੋਊਗਾ ਜੀ। ਬੈਕ ਸਾਈਡ ਤੋਂ ਚੈੱਕ ਕਰ ਲਓ, ਇੱਕ ਥਣ ਥੋੜਾ ਜਿਹਾ ਭਾਰਾ ਦਿਖਾਉਂਦੀ ਹੈ ਜੀ। ਠੰਡੀ ਸੀਲ ਆ ਬਾਈ ਪੂਰੀ?
ਬਾਈ ਓਕੇ ਆ, ਜਿਵੇਂ ਮਰਜ਼ੀ ਕੋਈ ਇੱਕ ਵਾਰੀ ਓਪਰਾ ਕਰਦਾ ਪਸ਼ੂ ਆਪਣੇ ਕੋਲ ਨਾ ਤੜਕੇ ਹੀ ਆਈ ਏ।
ਠੀਕ ਆ, ਡਿਮਾਂਡ ਵੀਰੇ ਇਹਦੀ?
ਇਹਦਾ 85,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, 85,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਆਹ ਸੂਆ ਦੂਜੇ ਸੂਏ ਸੂਈ ਏ, ਉਵੇਂ ਮਾੜੀ ਕੁ ਫਿੱਕੀ ਏ।
ਕਦੋਂ? ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹਨੂੰ ਵੀ ਕਰੀਬ ਕੋਈ 10 ਦਿਨ ਹੋ ਗਏ, ਮਗਰ ਬੂਰਾ ਕੱਟਾ।
ਠੀਕ ਹੈ ਜੀ, ਬੱਚਾ ਮਗਰ ਕੱਟਾ ਆ ਜਾਂਦਾ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ 10-11 ਕਿਲੋ ਏ।
ਥਣਾਂ ਦੀ ਡਨ ਆ ਜੀ ਇਹ?
ਥਣਾਂ ਦੀ ਓਕੇ ਆ ਜੀ।
ਇਹ ਵੀ ਤੋਰ ਕੇ ਦਿਖਾ ਦੇ ਵੀਰੇ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਬੱਚਾ ਤੁਹਾਡੇ ਸਾਹਮਣੇ ਆ। ਲਗਭਗ 10 ਤੋਂ 11 ਦਿਨ ਸਮਾਂ ਹੋ ਗਿਆ ਜੀ ਸੂਈ ਨੂੰ ਜੀ। ਦੁੱਧ ਕਿੰਨਾ ਦੱਸਿਆ ਸੀਗਾ ਜੀ?
10-11 ਕਿਲੋ ਖੁੱਲਾ ਡੁੱਲਾ ਹੋਵੇਗਾ ਜੀ।
ਠੀਕ ਆ, 10 ਤੋਂ 11 ਕਿਲੋ ਬਾਈ ਕਹਿੰਦਾ ਖੁੱਲਾ ਹੋਊਗਾ ਮੇਰੇ ਘਰੇ।
ਦੁੱਧ ਤਾਂ ਇਹਨੇ ਹੋਰ ਵੱਧ ਜਾਣਾ ਜੀ, ਮਾੜੇ ਘਰੋਂ ਆਈ ਏ।
ਠੀਕ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ, ਸੋਹਣੇ ਆ। ਚੰਗੀ ਸੇਵਾ ਵਾਲੇ ਘਰੇ ਜਾਵੜੀ ਤਾਂ ਦੁੱਧ ਤਾਂ ਕਰਮ ਵਾਲੀ ਵਧ ਆਊਗੀ। ਜਿਹੜਾ ਅੱਜ ਦਾ ਦੁੱਧ ਆ ਉਹ ਬਾਈ ਦੇ ਘਰੇ ਤੁਸੀਂ ਜੋਖ ਲਿਓ ਜੀ। ਬੱਚਾ ਇਹਦੇ ਮਗਰ ਵੀ ਕੱਟਾ। ਤੇ ਇਹਦੀ ਡਿਮਾਂਡ ਬਾਈ?
ਇਹਦਾ 80,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, 80,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਜੀ। ਅੱਗੇ ਵੀਰੇ 4 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਤੀਜਾ ਸੂਆ ਸੂਣੀ ਹੈ ਜੀ ਝੋਟੀ।
ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਆਹ ਇਹ ਕਰੀਬ ਕੋਈ 10-15 ਦਿਨ ਲੈ ਜਾਏਗੀ, ਇੱਥੇ ਬਣਦੀ ਹੈ ਐਚਐਫ ਗਾਵਾਂ ਵਾਂਗੂ।
ਠੀਕ ਆ, 10 ਤੋਂ ਹਜੇ 15 ਦਿਨਾਂ ਦੀ ਕੱਚੀ ਆ।
ਹਾਂਜੀ, ਬਣਦੀ ਬਹੁਤ ਆ ਜੀ।
ਕਿੰਨਾ ਦੁੱਧ ਪਾਜੂ ਬਾਈ?
ਆ ਨਾਰਮਲੀ ਉਹਨਾਂ 15 ਕਿਲੋ ਦੁੱਧ ਚੋਇਆ, ਤਾਂ ਕਰਕੇ ਲਈ ਚੰਗੀ ਕਰਕੇ।
ਠੀਕ ਆ ਜੀ, ਠੀਕ ਆ ਜੀ, ਠੰਡੀ ਹੈ ਜੀ ਪੂਰੀ,
ਹਾਂਜੀ, ਮੈਂ ਵੀਰ ਜਿਵੇਂ ਮਰਜ਼ੀ ਬਹਿ ਜਾ ਯਾਰ ਗੱਬਣ ਦੇ ਥੱਲੇ।
ਪਾਰ ਪਿੱਛੇ ਦੀ ਗਾਰੰਟੀ ਹੈ ਜੀ।
ਓਕੇ ਵੀਰ ਜੀ, ਜਿਵੇਂ ਮਰਜ਼ੀ ਕੋਈ ਲੈ ਕੇ ਜਾਵੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ, 15 ਕਿਲੋ ਦੀ ਗਾਰੰਟੀ ਤੇ ਆਈ ਹੈ ਜੀ। ਬਾਈ ਦੱਸਦਾ ਕਿ ਦਿਨ ਹਜੇ 10 ਤੋਂ 15 ਪਏ ਆ ਜੀ। 10 ਤੋਂ 15 ਦਿਨਾਂ ਤੱਕ ਤਾਂ ਹੋਰ ਵੀ ਵੱਡਾ ਤੇ ਸੋਹਣਾ ਹਵਾਨਾ ਤਿਆਰ ਕਰੂਗੀ ਜੀ।
ਬਈ ਐਚਐਫ ਗਾਵਾਂ ਵਾਂਗੂ ਬਣਦੀ।
ਠੀਕ ਹੈ ਜੀ, ਬਾਈ ਕਹਿੰਦਾ ਹਵਾਨਾ ਦਾ ਕਰਮ ਵਾਲੀ ਦਾ ਐਚਐਫ ਗਾਵਾਂ ਵਰਗਾ ਹੋਣਾ, ਐਨ ਫਸਮਾ ਜੀ। ਬਾਕੀ ਫੋਟ ਛੰਗ ਕੋਈ ਵੀ ਨਹੀਂ, ਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਦੀ ਡਿਮਾਂਡ ਹੋਰ ਹੋਊਗੀ।
ਮੈਂ ਨਾ ਵੀਰ ਕੋਈ ਲੇਖਾ ਹੀ ਨਹੀਂ ਮੈਂ ਦਾ, ਕੱਚੀ ਕੱਚੀ ਇਹ।
ਠੀਕ ਹੈ ਜੀ, ਤੇ ਇਹਦੀ ਬਾਈ ਅੱਜ ਦੀ ਡਿਮਾਂਡ ਜੀ?
ਇਹਦੀ ਅੱਜ ਦੀ ਡਿਮਾਂਡ ਹੈਗੀ 85,000 ਰੁਪਈਆ।
ਠੀਕ ਆ ਜੀ,
ਜਿੱਦਣ ਤਿਆਰ ਹੋ ਗਈ ਉਦਣ ਮੁੱਲ ਹੋਰ ਹੋਵੇਗਾ।
ਠੀਕ ਆ ਜੀ, ਅੱਜ ਦੀ ਡਿਮਾਂਡ ਬਾਈ ਕਹਿੰਦਾ 85,000 ਰੁਪਈਆ। ਬਾਕੀ ਵਾਲਟਿਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲਟਿਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।